ਸਰੀਰ ਦੀ ਖੂਬਸੂਰਤੀ ਵਧਾਉਣ ਵਾਲਾ ਤੱਤੇ ਪਾਣੀ ਦਾ ਰਹੱਸਮਈ ਚਸ਼ਮਾ, ਜਿੱਥੇ ਨਹਾਉਣ ਵਾਸਤੇ ਵਿਦੇਸ਼ੀ ਔਰਤਾਂ ਦਾ ਲੱਗਦਾ ਹੈ ਮੇਲਾ। ਚਮੜੀ ਦੇ ਪੁਰਾਣੇ ਤੋਂ ਪੁਰਾਣੇ ਦਾਗ ਵੀ ਹੋ ਜਾਂਦੇ ਖਤਮ। ਇੱਥੇ ਨਹਾਉਣ ਦੇ ਨਾਲ ਜਿਹੜੀ ਸੁੰਦਰਤਾ ਵੱਧਦੀ ਆ ਚਮੜੀ ਦੀ?
ਵਧੀਆ ਹੈ, ਤਾਂ ਹੀ ਆਂਦੇ ਹੋ ਇੱਥੇ। ਹਾਂਜੀ ਹਾਂਜੀ,
ਤਾਂ ਹੀ ਆਉਂਦੇ ਜੀ, ਕਹਿੰਦੇ ਇਸ ਕਰਕੇ ਕਹਿੰਦੇ ਰਸ਼ ਬਹੁਤ ਹੁੰਦਾ ਉਹਨਾਂ ਦਾ।
ਬੜਾ ਰਸ ਹੁੰਦਾ। ਹਾਂਜੀ, ਫੋਰਨ ਦਾ ਰਸ ਹੁੰਦਾ ਜੇ।
ਗੋਰੇ ਤਾਂ ਅੰਗਰੇਜ਼ ਗੋਰਖੇ ਬਹੁਤ ਆਉਂਦੇ ਇੱਥੇ।
ਅੱਛਾ ਜੀ, ਅੰਗਰੇਜ਼ ਕਾਫੀ ਆਉਂਦੇ ਆ ਤੇ ਰਸ਼ ਪੂਰੇ ਸਾਲ ਹੀ ਰਹਿੰਦਾ ਜੀ ਇੱਥੇ?
ਹਾਂਜੀ ਹਾਂਜੀ ਹਾਂਜੀ, ਪੂਰੇ ਸਾਲ ਆਉਂਦੇ ਰਸ।
ਹਾਂਜੀ
ਕਹਿੰਦੇ ਚਮੜੀ ਤੇ ਜਿੰਨਾ ਵੀ ਪੁਰਾਣੇ ਤੋਂ ਪੁਰਾਣੇ ਨਿਸ਼ਾਨ ਆ, ਸਭ ਕਹਿੰਦੇ ਗਾਇਬ ਹੋ ਜਾਂਦੇ, ਖਤਮ ਹੋ ਜਾਂਦੇ ਸਰੀਰ ਦੇ।
ਹਾਂਜੀ, ਖਤਮ ਹੋ ਜਾਂਦੇ। ਹਾਂਜੀ, ਚਰਮ ਰੋਗ ਹੁੰਦੇ ਚਮੜੀ ਦਾ, ਉਹ ਠੀਕ ਹੋ ਜਾਂਦੇ।
ਠੀਕ ਹੈ।
ਜੇ ਤੁਹਾਨੂੰ ਦਦਰੀ ਮਾਤਾ ਮੂਤਾ ਨਿਕਲਦੀ, ਸਾਡੇ ਇੱਥੇ ਬੋਲਦੇ ਮਾਤਾ ਹੁੰਦੀ, ਜੈਸੇ ਪਿੱਤੀ ਪੂਰੇ ਸਰੀਰ 'ਚ ਫੋੜੇ ਫੁੰਸੀ, ਉਹ ਠੀਕ ਹੋ ਜਾਂਦੇ ਬੰਦੇ, ਉਹ ਕੋਈ ਵੀ ਹੋਵੇ।
ਸਭ ਦੂਰ ਹੋ ਜਾਂਦੇ, ਚਮੜੀ ਦਾ ਕੋਈ ਵੀ ਰੋਗ ਹੋਵੇ।
नेपाली से तिब्बती बहुत ज़्यादा आते हैं। तिब्बतियों की तो रोज़ 5-6 गाड़ियाँ तो रोज़ निकलती निकलती।
ਜੀ।
ਹਾਂਜੀ, ਪਾਣੀ ਅਦ੍ਰਿਸ਼ਯ ਹੈ ਜੀ, ਪਾਣੀ ਇੱਥੋਂ ਹੀ ਨਿਕਲਦਾ, ਬਾਕੀ ਤੁਸੀਂ ਕੋਈ ਪਤਾ ਨਹੀਂ ਲਾ ਸਕਦੇ ਕਿੱਥੋਂ ਆ ਰਿਹਾ।
ਜੀ ਮਾਲਕ ਦੀ ਇੱਛਾ ਹੈ, ਪਾਣੀ ਗਰਮ। ਹਾਂਜੀ, ਖਾਰਸ਼ ਵਗੈਰਾ ਹੈ, ਕੁਛ ਹੈ ਉਹਨਾਂ ਨੂੰ, ਉਹ ਵੀ ਠੀਕ ਹੋ ਜਾਂਦੇ ਹੈ।
ਅੱਛਾ,
ਮਾਲਕ ਦੀ ਮਰਜ਼ੀ ਹੈ, ਭਗਵਾਨ ਦੀ।
ਵਿਸ਼ਵਾਸ ਦੀ ਗੱਲ ਆ ਜੀ, ਹੈ ਨਾ?
ਵਿਸ਼ਵਾਸ ਦੀ ਹੈ ਜੀ, ਸਾਡੇ ਕਹਿਣੇ ਤੇ ਤਾਂ ਕੁਝ ਹੋਣਾ ਨਹੀਂ, ਜੋ ਰੱਬ ਨੇ ਕਰਨਾ ਵਹੀ।
ਪਹਾੜੀਆਂ ਦੇ ਉੱਪਰ ਲੋਕ ਕੱਚੇ ਘਰਾਂ ਦੇ ਵਿੱਚ ਦੇਖ ਲਓ ਕਿੱਦਾਂ ਰਹਿ ਰਹੇ ਆ। ਤੁਸੀਂ ਇੱਥੇ ਪਸ਼ੂ ਵਗੈਰਾ ਚਾਰਦੇ ਪਏ ਆ ਜੀ?
ਹਾਂਜੀ। ਸਲੋਲੇ ਤੇ ਸਲੋਲੀ ਤੇ ਅੱਗੇ ਜਾ ਕੇ ਇਤਨੀ ਕੀ ਰਸਤਾ ਹੋਣਾ ਇੱਕ ਨਿਚਲੇ ਪਾਸੇ।
ਖੇਤਾਂ ਦੇ ਵਿੱਚ ਹੀ ਲੋਕਾਂ ਦੇ ਘਰ ਆ। PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਤੱਤੇ ਪਾਣੀ ਦਾ ਰਹੱਸਮਈ ਚਸ਼ਮਾ ਦਿਖਾਲਣ ਲੈ ਕੇ ਜਾ ਰਹੇ ਹਾਂ, ਜਿੱਥੇ ਹਰ ਸਾਲ ਲੱਖਾਂ ਗੋਰੇ ਗੋਰੀਆਂ ਨਹਾਉਣ ਆਉਂਦੇ ਆ। ਇੱਥੇ ਨਹਾਉਣ ਨਾਲ ਕਹਿੰਦੇ ਸਰੀਰ ਦੀ ਜਿਹੜੀ ਸੁੰਦਰਤਾ ਆ ਉਹ ਵੱਧਦੀ ਆ, ਜਿੰਨੇ ਵੀ ਚਮੜੀ ਦੇ ਪੁਰਾਣੇ ਤੋਂ ਪੁਰਾਣੇ ਦਾਗ ਆ ਉਹ ਸਭ ਗਾਇਬ ਹੋ ਜਾਂਦੇ ਆ, ਚਮੜੀ ਦਾ ਹਰ ਰੋਗ ਜਿਹੜਾ ਆ ਉਹ ਦੂਰ ਹੋ ਜਾਂਦਾ ਆ। ਇਹ ਗੱਲ ਸੁਣ ਕੇ ਹਰ ਕੋਈ ਹੈਰਾਨ ਹੋ ਜਾਏਗਾ। ਇੱਥੇ ਹਰ ਸਾਲ ਸੈਲਾਨੀਆਂ ਦਾ ਮੇਲਾ ਲੱਗਦਾ ਆ। ਗੋਰਿਆਂ ਦੀ ਇਹ ਪਹਿਲੀ ਪਸੰਦ ਬਣਦੀ ਜਾ ਰਹੀ ਆ ਇਹ ਜਗ੍ਹਾ। ਇਸ ਜਗ੍ਹਾ ਦਾ ਨਿਰਮਾਣ ਗਲੇਰ ਵੰਸ਼ ਦੇ ਰਾਜਾ ਹਰੀ ਚੰਦ ਨੇ ਕਰਵਾਇਆ ਸੀਗਾ। ਹੁਣ ਜਾਣ ਤੋਂ ਪਹਿਲਾਂ ਤੁਸੀਂ ਆਲੇ ਦੁਆਲੇ ਦਾ ਸੋਹਣਾ ਨਜ਼ਾਰਾ ਦੇਖ ਸਕਦੇ ਆ। ਸੰਘਣਾ ਜੰਗਲ, ਜਿਹਨੂੰ ਦੇਖ ਕੇ ਹਰ ਕਿਸੇ ਨੂੰ ਸਕੂਨ ਮਿਲੇਗਾ। ਇਸੇ ਤਰ੍ਹਾਂ ਦਾ ਤੁਹਾਨੂੰ ਪੂਰਾ ਰਸਤਾ ਦੇਖਣ ਨੂੰ ਮਿਲੇਗਾ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਚਲੋ ਹੁਣ ਵੱਧਦੇ ਹਾਂ ਆਪਣੀ ਮੰਜ਼ਿਲ ਵੱਲ।
ਸ਼ੁਰੂਆਤ ਹੀ ਦੇਖ ਲਓ ਸਾਡੀ ਕਿੰਨੀ ਸੋਹਣੀ ਜਗ੍ਹਾ ਤੋਂ ਹੋ ਰਹੀ ਆ। ਸੱਜੇ ਨਜ਼ਰ ਮਾਰੋ, ਖੱਬੇ ਮਾਰੋ, ਇੱਕ ਵੱਖਰਾ ਹੀ ਮਾਹੌਲ ਬਣਿਆ ਪਿਆ ਆ। ਇਸ ਵੇਲੇ ਅਸੀਂ ਜਵਾਲਾ ਜੀ ਦੇ ਕੋਲ ਰਾਣੀ ਤਾਲ ਆ, ਰਾਣੀ ਤਾਲ ਤੋਂ 32 ਮੀਲ ਰੋਡ ਆ ਜਿੱਥੋਂ ਅਸੀਂ ਅੱਗੇ ਨੂੰ ਵੱਧ ਰਹੇ ਆ। ਮੈਂ ਪ੍ਰੋਪਰ ਲੋਕੇਸ਼ਨ ਵੀ ਤੁਹਾਨੂੰ ਹੁਣ ਦੱਸਦਾ ਆ। ਤੁਸੀਂ ਜਦੋਂ ਪੰਜਾਬ ਦੇ ਹੁਸ਼ਿਆਰਪੁਰ ਤੋਂ ਜਵਾਲਾ ਜੀ ਜਾਂਦੇ ਆ, ਜਵਾਲਾ ਜੀ ਤੋਂ ਤੁਸੀਂ ਰਾਣੀ ਤਾਲ ਦਾ ਕਿਸੇ ਨੂੰ ਵੀ ਪੁੱਛ ਲੈਣਾ ਆ। ਰਾਣੀ ਤਾਲ ਦੇ ਬਿਲਕੁਲ ਕੋਲ 32 ਮੀਲ ਰੋਡ ਆ। 32 ਮੀਲ ਰੋਡ ਤੋਂ ਤੁਸੀਂ ਕਿਸੇ ਨੂੰ ਵੀ ਤੱਤਾ ਪਾਣੀ ਜਾਂ ਤਤਵਾਣੀ ਬੋਲ ਕੇ ਇੱਥੇ ਆਸਾਨੀ ਨਾਲ ਪਹੁੰਚ ਜਾਓਗੇ। ਤੁਹਾਨੂੰ ਹਰ ਕੋਈ ਬੰਦਾ ਦੱਸ ਦੇਗਾ। ਗੂਗਲ ਮੈਪ ਦੇ ਵਿੱਚ ਵੀ ਤੁਸੀਂ ਇਹ ਲੋਕੇਸ਼ਨ ਪਾ ਕੇ ਪਹੁੰਚ ਸਕਦੇ ਆ। ਹੁਣ ਪੂਰਾ ਰਸਤਾ ਸਾਨੂੰ ਇਸ ਤਰ੍ਹਾਂ ਦਾ ਹੀ ਦੇਖਣ ਨੂੰ ਮਿਲਣਾ ਆ। ਸ਼ਾਂਤ ਮਾਹੌਲ, ਰਸਤਿਆਂ ਦੇ ਵਿੱਚ ਸਥਾਨਿਕ ਲੋਕਾਂ ਦੇ ਡੰਗਰ ਘਾਹ ਚਰਦੇ ਹੋਏ ਮਿਲਣਗੇ। ਵਾਹ, ਠੰਡੀ ਠੰਡੀ ਹਵਾ ਵਗਦੀ ਪਈ ਆ ਜਿਹੜੀ ਹਰ ਕਿਸੇ ਨੂੰ ਵਧੀਆ ਲੱਗੂਗੀ। ਅਸੀਂ ਜਦੋਂ ਵੀ ਇੰਨੇ ਸੋਹਣੇ ਰਸਤੇ ਵਿੱਚੋਂ ਲੰਘ ਕੇ ਚੱਲਦੇ ਆ, ਸਾਡਾ ਦਿਲ ਕਰਦਾ ਆ ਕਿ ਹਰ ਜਗ੍ਹਾ ਅਸੀਂ ਥੋੜ੍ਹਾ ਥੋੜ੍ਹਾ ਰੁਕਦੇ ਜਾਈਏ। ਤੁਸੀਂ ਸਮਝ ਸਕਦੇ ਆ ਕਿੰਨਾ ਸਕੂਨ ਮਿਲਦਾ ਹੋਊਗਾ ਇਸ ਤਰ੍ਹਾਂ ਦੇ ਰਸਤੇ ਦੇ ਵਿੱਚ। ਸਤਿ ਸ੍ਰੀ ਅਕਾਲ ਜੀ। ਤੇ ਤੁਸੀਂ ਝਾੜੂ ਬਣਾਉਂਦੇ ਇਸ ਚੀਜ਼ ਦਾ? ਇੱਕ ਵਾਰ ਅਸੀਂ ਤੁਹਾਨੂੰ ਨਿਗਾਹ ਬਜਾ ਦਈਏ ਜਿਸ ਤੋਂ ਇਹ ਝਾੜੂ ਤਿਆਰ ਕਰਦੇ ਆ। ਤੇ ਤੁਸੀਂ ਆਹ ਖਜੂਰਾਂ ਦੀਆਂ ਟਾਹਣੀਆਂ ਦੇਖ ਸਕਦੇ ਆ, ਤੇ ਇਹਨਾਂ ਨੇ ਮੇਰੇ ਖਿਆਲ ਤੋੜ ਕੇ ਰੱਖ ਲੈਣੀਆਂ ਆ, ਤਾਂ ਫਿਰ ਇਤੋਂ ਝਾੜੂ ਸਾਰਾ ਤਿਆਰ ਕਰਦੇ ਆ। ਇਸ ਰਸਤੇ ਦੇ ਵਿੱਚ ਤੁਸੀਂ ਦੇਖ ਹੀ ਲਿਆ ਕਿ ਜਿਹੜੇ ਆ ਲੱਗੇ ਹੋਏ ਆ ਖਜੂਰਾਂ ਦੇ ਦਰਖਤ, ਇਤੋਂ ਝਾੜੂ ਤਿਆਰ ਕਰਦੇ ਆ ਤੇ ਫਿਰ ਇੱਥੇ ਹੀ ਵੇਚ ਦਿੰਦੇ ਆ ਜਿਹੜੇ ਲੋਕਾਂ ਨੂੰ ਪਤਾ ਆਲੇ ਦੁਆਲੇ। ਕਿੰਨੀ ਮਿਹਨਤ ਕਰਦੇ ਆ ਤੁਸੀਂ ਦੇਖ ਲਓ ਇੱਥੇ ਦੇ ਲੋਕ। ਅਸੀਂ ਵੀ ਸੋਚੀਦਾ ਆ ਕਿ ਜਦੋਂ ਵੀ ਅਸੀਂ ਇਹਨਾਂ ਪਿੰਡਾਂ ਵੱਲ ਆਈਏ ਤਾਂ ਇਹਨਾਂ ਲੋਕਾਂ ਤੋਂ ਹੀ ਕੋਈ ਚੀਜ਼ ਅਸੀਂ ਲੈ ਲਈਦੀ ਆ ਤਾਂ ਕਿ ਇਹਨਾਂ ਦਾ ਘਰ ਪਰਿਵਾਰ ਵਧੀਆ ਚੱਲ ਸਕੇ। ਸਾਰਿਆਂ ਨੂੰ ਇਸੇ ਤਰ੍ਹਾਂ ਕਰਨਾ ਚਾਹੀਦਾ ਆ, ਕਿਉਂਕਿ ਜੇ ਸਾਡੇ ਨਾਲ ਕਿਸੇ ਦਾ ਫਾਇਦਾ ਹੋ ਜੇ ਤਾਂ ਹੋਰ ਇਸ ਤੋਂ ਵੱਡਾ ਕੁਝ ਨਹੀਂ ਹੋ ਸਕਦਾ। ਆਲੇ ਦੁਆਲੇ ਪਹਾੜੀਆਂ ਦੇ ਉੱਪਰ ਲੋਕ ਕੱਚੇ ਘਰਾਂ ਦੇ ਵਿੱਚ ਦੇਖ ਲਓ ਕਿੱਦਾਂ ਰਹਿ ਰਹੇ ਆ। ਇੱਕ ਸਾਹਮਣੇ ਘਰ ਜਿਹਦੀਆਂ ਸਲੇਟਾਂ ਹੀ ਨਜ਼ਰ ਆ ਰਹੀਆਂ ਆ। ਸੰਘਣੇ ਜੰਗਲ ਦੇ ਵਿੱਚ ਇਹਨਾਂ ਦਾ ਰਹਿਣਾ ਸਹਿਣਾ ਬਹੁਤ ਅਲੱਗ ਜਿਹਾ ਲੱਗਦਾ ਜਦੋਂ ਅਸੀਂ ਦੇਖੀਦਾ, ਕਿਉਂਕਿ ਜਿੱਦਾਂ ਦੇ ਮਾਹੌਲ ਦੇ ਵਿੱਚ ਅਸੀਂ ਰਹਿੰਦੇ ਆ ਤੇ ਅਸੀਂ ਸੋਚ ਵੀ ਨਹੀਂ ਸਕਦੇ ਕਿ ਇਦਾਂ ਕੋਈ ਇਕੱਲਾ ਜੰਗਲ ਵਿੱਚ ਰਹਿ ਸਕਦਾ ਆ। ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਰਹਿਣ ਦੀ ਆਦਤ ਹੁੰਦੀ ਆ। ਇਸ ਰਸਤੇ ਵੀ ਕਾਫੀ ਚੜ੍ਹਾਈ ਆ, ਪਹਿਲਾ ਦੂਜਾ ਗੇਰੇ ਹੀ ਪੈਣਾ ਆ ਮੋਟਰਸਾਈਕਲ ਦਾ। ਆਲੇ ਦੁਆਲੇ ਡੂੰਘੀਆਂ ਡੂੰਘੀਆਂ ਖਾਈਆਂ। ਨਮਸਤੇ ਮਾਤਾ ਜੀ।
ਨਮਸਤੇ ਜੀ।
ਤਤਵਾਣੀ ਜੀ, ਤੱਤਾ ਪਾਣੀ।
ਤੱਤਾ ਪਾਣੀ ਭਾਈ ਭੇੜੀਏ ਤੇ ਚਲੀ ਜਾਂਦੇ ਹੋ।
ਅੱਛਾ ਜੀ।
ਭੇੜੀਏ ਤੇ ਲੰਜ ਪਾਉਣਾ।
ਓਕੇ ਜੀ।
ਲੰਜੇ ਤੇ ਅੱਗੇ ਕਿਆ ਬੋਲਦੇ ਨੇ, ਸਲੋਲੀ ਉਹ।
ਓਕੇ।
ਸਲੋਲੀ ਤੇ ਅੱਗੇ ਜਾ ਕੇ ਇਤਨੀ ਕੀ ਰਸਤਾ ਹੋਣਾ ਇੱਕ ਨਿਚਲੇ ਪਾਸੇ ਜਿੱਥੋਂ ਹੈ।
ਤੇ ਵੈਸੇ ਤੁਹਾਨੂੰ ਜੀ ਉਹਦੇ ਬਾਰੇ ਪਤਾ ਕੁਛ? ਐਕਚੁਅਲੀ ਅਸੀਂ ਦੇਖਣ ਆਏ ਆ ਪੰਜਾਬ ਤੋਂ।
ਭਾਈ ਜਿੱਥੋਂ ਤੱਤਾ ਪਾਣੀ ਹੈ, ਔਰ ਕੁਛ ਨਹੀਂ ਹੈ।
ਤੱਤਾ ਪਾਣੀ ਹੈ, ਕਹਿੰਦੇ ਲੋਕ ਕਾਫੀ ਆਉਂਦੇ, ਕਹਿੰਦੇ ਗੋਰੇ ਵਗੈਰਾ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਕਾਰਨ ਕੀ ਹੈ ਜੀ ਜਿਹੜੇ ਆਉਂਦੇ ਆ ਉੱਥੇ, ਜੋ ਤੁਹਾਨੂੰ ਪਤਾ ਆ?
ਭਾਈ ਇਤਨਾ ਹੈ ਕਿ ਜਿੱਥੋਂ ਸ਼ੇਰ ਦੇ ਮੂੰਹ ਵਿੱਚ ਨਿਕਲਦਾ ਪਾਣੀ ਇਤਨਾ।
ਸ਼ੇਰ ਦੇ ਮੂੰਹ ਵਿੱਚੋਂ ਪਾਣੀ ਨਿਕਲਦਾ, ਠੀਕ ਹੈ।
ਹਾਂਜੀ ਹਾਂਜੀ।
ਤੇ ਉਹ ਪਾਣੀ ਦੇ ਕੋਈ ਫਾਇਦੇ ਵੀ ਹੁੰਦੇ ਹੋਊਗੇ? ਕਹਿੰਦੇ ਨਹਾਉਣ ਲੋਕ ਆਉਂਦੇ ਦੂਰੋਂ ਦੂਰੋਂ
ਇਹ ਨਹੀਂ ਪਤਾ। ਹਾਂਜੀ ਹਾਂਜੀ, ਨਹਾਉਣ ਤਾਂ ਆਉਂਦੇ ਨੇ।
ਆਉਂਦੇ ਆ ਜੀ।
ਹਾਂਜੀ।
ਤੇ ਤੁਸੀਂ ਵੀ ਜਾਂਦੇ ਆ ਵੈਸੇ?
ਆਹ ਭਾਈ ਕਦ ਬਰੀ ਗਈ ਉਹ।
ਅੱਛਾ, ਘੱਟ ਵਾਰੀ ਤੇ, ਠੀਕ ਹੈ।
ਹਾਂਜੀ
ਤੇ ਤੁਸੀਂ ਇੱਥੇ ਪਸ਼ੂ ਵਗੈਰਾ ਚਾਰਦੇ ਪਏ ਆ ਜੀ?
ਹਾਂਜੀ।
ਠੀਕ ਹੈ। ਰਸਤੇ ਵਿੱਚ ਜਗ੍ਹਾ ਜਗ੍ਹਾ ਕੱਚੇ ਘਰ ਦੇਖਣ ਨੂੰ ਮਿਲਦੇ ਪਏ ਆ, ਸਾਰੇ ਮਿੱਟੀ ਨਾਲ ਲਿਪੇ ਹੋਏ ਆ, ਤੁਸੀਂ ਨਜ਼ਰ ਮਾਰ ਸਕਦੇ ਆ। ਜੰਗਲ ਵਾਲਾ ਮਾਹੌਲ ਹੀ ਆਲੇ ਦੁਆਲੇ ਸਾਰਾ। ਇਹ ਰਸਤਾ ਵੀ ਸਵਰਗ ਨਾਲੋਂ ਘੱਟ ਨਹੀਂ ਹੈਗਾ। ਉੱਚੀਆਂ ਉੱਚੀਆਂ ਪਹਾੜੀਆਂ ਜਿਨ੍ਹਾਂ ਨੂੰ ਦੇਖਣ ਦਾ ਇੱਕ ਅਲੱਗ ਹੀ ਮਜ਼ਾ ਆ। ਅਸੀਂ ਜਾ ਰਹੇ ਹਾਂ ਜੀ ਤੱਤਾ ਪਾਣੀ ਇੱਥੇ ਨਿਕਲਿਆ ਆ।
हाँ जी, हाँ जी,
ਤੇ ਦੱਸੋ ਸਾਨੂੰ ਥੋੜਾ ਜਿਹਾ, ਜੋ ਤੁਸੀਂ ਤਾਂ ਲੱਗ ਗਈ ਆ ਬਿਲਕੁਲ ਐਨ ਤੱਤੇ ਪਾਣੀ ਦੇ।
हाँ जी, हाँ जी,
ਕਹਿੰਦੇ ਸੈਲਾਨੀ ਬਹੁਤ ਆਉਂਦੇ ਆ, ਗੋਰੇ ਗੋਰੀਆਂ ਇੱਥੇ।
बहुत ज़्यादा।
ਦੱਸੋ ਕੀ ਕਾਰਨ ਆ ਸਾਡੇ ਦਰਸ਼ਕਾਂ ਨੂੰ ਜਿਹੜੇ ਲੋਕ ਇੰਨੇ ਕਹਿੰਦੇ ਇੱਥੇ ਆਉਂਦੇ ਆ?
ऐसा जी, हमने जब से होश संभाला है, एक पता नहीं सदियाँ पुराना पानी आ रहा है, गर्म पानी है।
ਪਾਣੀ ਆ ਰਿਹਾ ਜੀ ਅੱਗ ਵਰਗਾ ਕਹਿੰਦੇ ਜੀ।
नहीं, नहाने में ठीक है, शुरू में गर्म लगता है, फिर आया ना बैठ के बहुत बढ़िया नहाने जाता है।
ਹੂੰ ਹੂੰ ਤੇ ਜਿਹੜੇ ਗੋਰੇ ਤੇ ਗੋਰੀਆਂ ਆਉਂਦੇ ਆ ਉਹਦਾ ਕੀ ਕਾਰਨ ਆ?
हाँ जी,
ਕਿਉਂਕਿ ਅਸੀਂ ਦੇਖਿਆ ਜੀ ਕਾਫੀ ਜਗ੍ਹਾ ਤੇ ਪਾਣੀ ਨਿਕਲਦਾ।
गोरे गोरी बहुत ज़्यादा आते हैं लोग यहाँ, नेपाली से तिब्बती बहुत ज़्यादा आते हैं।
ਹੂੰ
हाँ जी, तिब्बतियों की तो रोज़ 5-6 गाड़ियाँ तो रोज़ निकलती निकलती हैं।
ਅੱਛਾ ਜੀ, ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ।
हाँ जी, धन्यवाद जी। बैठो, चाय पिलावें।
ਧੰਨਵਾਦ। ਰਸਤੇ ਦਾ ਮਨਮੋਹਿਕ ਨਜ਼ਾਰਾ ਦੇਖ ਕੇ ਹਰ ਕਿਸੇ ਦਾ ਦਿਲ ਖੁਸ਼ ਹੋ ਜਾਊਗਾ।
ਬਹੁਤ ਸਕੂਨ ਦੇਣ ਵਾਲਾ ਰਸਤਾ ਆ। ਆ ਫੇਰ ਘਰ ਆ ਗਿਆ, ਦੇਖ ਲਓ ਕੱਚਾ। ਇੱਧਰਲੇ ਲੋਕਾਂ ਦੀ ਖੇਤੀ ਦੇਖ ਲਓ, ਝੋਨਾ ਬੀਜਿਆ ਹੋਇਆ ਆ। ਖੇਤ ਕਾਫੀ ਪਲੇਨ ਆ, ਨਹੀਂ ਤਾਂ ਅਸੀਂ ਦੇਖਿਆ ਪੌੜੀਆਂ ਟਾਈਪ ਹੁੰਦੇ ਆ ਜਦੋਂ ਵੀ ਅਸੀਂ ਉਚਾਈ ਤੇ ਜਾਂਦੇ ਆ ਕਿਸੇ ਪਿੰਡ ਵਿੱਚ। ਇੱਧਰ ਵੀ ਇਸੇ ਤਰ੍ਹਾਂ ਆ, ਖੇਤਾਂ ਦੇ ਵਿੱਚ ਹੀ ਲੋਕਾਂ ਦੇ ਘਰ ਆ। ਦੂਰ ਦੂਰ ਤੱਕ ਤੁਹਾਨੂੰ ਖੇਤ ਹੀ ਦਿਖਾਈ ਦੇਣਗੇ। ਖੇਤਾਂ ਦੇ ਆਲੇ ਦੁਆਲੇ ਉੱਚੀਆਂ ਉੱਚੀਆਂ ਪਹਾੜੀਆਂ। ਕਾਫੀ ਵਧੀਆ ਮਾਹੌਲ ਬਣਿਆ ਪਿਆ। ਖੇਤਾਂ ਦੇ ਵਿਚਕਾਰ ਇਹ ਰਸਤਾ ਜਾਂਦਾ ਪਿਆ ਆ, ਜਿਹੜਾ ਇੱਕ ਅਲੱਗ ਹੀ ਵਿਊ ਦੇ ਰਿਹਾ ਆ। ਕਿੰਨੀ ਸੋਹਣੀ ਜਗ੍ਹਾ ਤੇ ਦੇਖ ਲਓ ਘਰ ਬਣਾਇਆ ਹੋਇਆ ਆ। ਪਿੱਛੇ ਪਸ਼ੂਆਂ ਵਾਸਤੇ ਮਿੱਟੀ ਨਾਲ ਲਿਪਿਆ ਘਰ। ਲਓ, ਅਸੀਂ ਪਹੁੰਚ ਗਏ ਹਾਂ ਆਪਣੀ ਮੰਜ਼ਿਲ ਤੇ ਚੱਲਦੇ ਹਾਂ ਹੁਣ ਅੰਦਰ ਨੂੰ। ਦੇਖ ਲਓ ਅੰਦਰਲਾ ਮਾਹੌਲ, ਆਲੇ ਦੁਆਲੇ ਉੱਚੀਆਂ ਉੱਚੀਆਂ ਸੰਘਣੇ ਜੰਗਲਾਂ ਨਾਲ ਭਰੀਆਂ ਪਹਾੜੀਆਂ, ਜਿਨ੍ਹਾਂ ਵਿੱਚੋਂ ਤੱਤਾ ਪਾਣੀ ਨਿਕਲਿਆ ਹੋਇਆ ਆ। ਮੈਂ ਤੁਹਾਨੂੰ ਹਿਸਟਰੀ ਦੱਸ ਦਿੰਦਾ, ਇਤਿਹਾਸ ਇਸ ਤੱਤੇ ਪਾਣੀ ਦਾ। ਗਲੇਰ ਵੰਸ਼ ਦਾ ਰਾਜਾ ਹਰੀ ਚੰਦ, ਕਹਿੰਦੇ ਉਹਦੀ ਬੇਟੀ ਜਿਹੜੀ ਇੱਥੋਂ ਲੰਘ ਰਹੀ ਸੀ ਕਿਸੇ ਸਮੇਂ, ਤਾਂ ਉਹਨੇ ਦੇਖਿਆ ਕਿ ਇੱਕ ਮੱਝ ਜਿਹੜੀ ਆ ਸਰਦੀਆਂ ਦੇ ਟਾਈਮ ਪਾਣੀ ਦੇ ਵਿੱਚ ਵੜੀ ਹੋਈ ਆ, ਤਾਂ ਉਹਨੂੰ ਕਾਫੀ ਹੈਰਾਨੀ ਹੋਈ। ਤਾਂ ਉਹਨੇ ਆਪਣੇ ਸੈਨਿਕਾਂ ਨੂੰ ਰੋਕਿਆ ਤੇ ਇਸ ਚੀਜ਼ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੇ ਉਸ ਜਗ੍ਹਾ ਦੇ ਪਾਣੀ ਨੂੰ ਚੈੱਕ ਕੀਤਾ ਤਾਂ ਉਹ ਪਾਣੀ ਤੱਤਾ ਸੀਗਾ, ਤੇ ਉਹਨੇ ਫਿਰ ਜਾ ਕੇ ਗੱਲ ਕੀਤੀ ਰਾਜੇ ਦੇ ਕੋਲ। ਉਸ ਤੋਂ ਬਾਅਦ ਕਹਿੰਦੇ ਰਾਜੇ ਨੇ ਇਸ ਜਗ੍ਹਾ ਦੀ ਸਥਾਪਨਾ ਕੀਤੀ ਸੀ। ਰਾਜੇ ਦੁਆਰਾ ਇਹ ਜਿਹੜਾ ਆ ਤੱਤਾ ਪਾਣੀ ਆ, ਜਿਹੜੇ ਲੋਕ ਸਾਰੇ ਕਹਿ ਰਹੇ ਆ ਕਿ ਸ਼ੇਰ ਦੇ ਮੂੰਹ ਵਿੱਚੋਂ ਪਾਣੀ ਨਿਕਲਦਾ ਪਿਆ ਆ, ਤੇ ਇਹ ਰਾਜੇ ਦੁਆਰਾ ਕਹਿੰਦੇ ਬਣਾਇਆ ਗਿਆ ਸੀਗਾ। ਤੇ ਹੁਣ ਤੁਹਾਨੂੰ ਅਸੀਂ ਸਾਰਾ ਦਿਖਾਲਦੇ ਜਾਣਾ ਆ। ਇੱਥੇ ਬੈਠਣ ਵਾਸਤੇ ਵੀ ਬਣਿਆ ਹੋਇਆ ਆ ਤੇ ਆਹ ਤੁਸੀਂ ਕੰਟੀਨ ਵੀ ਦੇਖ ਸਕਦੇ ਆ, ਲੇਕਿਨ ਜਿਹੜੀ ਇਸ ਵੇਲੇ ਬੰਦ ਪਈ ਆ ਕਿਉਂਕਿ ਬਰਸਾਤਾਂ ਦਾ ਮੌਸਮ ਆ, ਲੋਕ ਘੱਟ ਆਉਂਦੇ ਆ ਇਸ ਵੇਲੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਆ ਕਿ ਸੈਲਾਨੀਆਂ ਦੀ, ਗੋਰੇ ਗੋਰੀਆਂ ਦੀ ਇਹ ਪਹਿਲੀ ਪਸੰਦ ਆ, ਬਹੁਤ ਆਉਂਦੇ ਆ। ਜੇ ਤੁਸੀਂ ਗਰਮੀਆਂ ਤੇ ਸਰਦੀਆਂ ਦੇ ਸੀਜ਼ਨ ਵਿੱਚ ਇੱਥੇ ਆਉਂਦੇ ਆ, ਮੇਲਾ ਹੀ ਲੱਗਾ ਹੁੰਦਾ ਇਸ ਜਗ੍ਹਾ ਤੇ।
ਇੱਥੇ ਸ਼ਿਵ ਸ਼ੰਕਰ ਜੀ ਦਾ ਮੰਦਿਰ ਬਣਿਆ ਹੋਇਆ ਆ ਤੇ ਤੁਹਾਨੂੰ ਉਸ ਜਗ੍ਹਾ ਦੇ ਵੀ ਦਰਸ਼ਨ ਕਰਵਾਵਾਂਗੇ। ਜੋ ਸਾਨੂੰ ਇੱਥੇ ਦਾ ਖਾਸ ਲੱਗਿਆ ਤੱਤੇ ਪਾਣੀ ਦਾ, ਕਿਉਂਕਿ ਤੱਤਾ ਪਾਣੀ ਮਨੀਕਰਨ ਸਾਹਿਬ ਵੀ ਨਿਕਲਿਆ ਹੋਇਆ ਆ ਤੇ ਬੈਜਨਾਥ ਦੇ ਕੋਲ ਵੀ ਆ। ਅਸੀਂ ਤੁਹਾਨੂੰ ਪਹਿਲਾਂ ਵੀ ਉੱਥੇ ਦੀ ਵੀਡੀਓ ਦਿਖਾ ਚੁੱਕੇ ਆ, ਲੇਕਿਨ ਇਸ ਤੱਤੇ ਪਾਣੀ ਦੀ ਇੰਨੀ ਜ਼ਿਆਦਾ ਸਪੀਡ ਆ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਜਿੱਦਾਂ ਟਿਊਬਵੈੱਲ ਦੇ ਵਿੱਚੋਂ ਪਾਣੀ ਨਿਕਲਦਾ ਹੁੰਦਾ ਆ, ਇੰਨਾ ਤੇਜ਼ ਫਲੋ ਆ। ਪਾਣੀ ਵੀ ਬਹੁਤ ਜ਼ਿਆਦਾ ਗਰਮ ਆ। ਬੂਟ ਲਾ ਲਈਏ ਪਹਿਲਾਂ। ਪਾਣੀ ਦਾ ਫਲੋ ਦੇਖ ਲਓ ਅੰਦਰ ਕਿੰਨਾ ਆ। ਇੱਥੇ ਆਵਾਜ਼ ਸਾਨੂੰ ਸੁਣਾਈ ਦੇ ਰਹੀ ਆ। ਲਓ ਮਾਰੋ ਨਜ਼ਰ, ਸਾਹਮਣੇ ਮੰਦਿਰ ਸ਼ਿਵ ਸ਼ੰਕਰ ਜੀ ਦਾ, ਬਹੁਤ ਪੁਰਾਣਾ ਮੰਦਿਰ ਆ ਤੇ ਥੋੜਾ ਜਿਹਾ ਇਹਨਾਂ ਨੇ ਹੁਣ ਸਮੇਂ ਦੇ ਨਾਲ ਜਿੱਦਾਂ ਪੁਰਾਣਾ ਹੋ ਗਿਆ ਸੀਗਾ ਤੇ ਟਾਇਲਸ ਵਗੈਰਾ ਲਗਾਤੀਆਂ ਆ ਤੇ ਕਲਰ ਵਗੈਰਾ ਕਰਤਾ ਆ। ਤੇ ਹੁਣ ਤੁਸੀਂ ਸਾਹਮਣੇ ਦੇਖ ਸਕਦੇ ਆ ਤੱਤਾ ਪਾਣੀ, ਕਿੰਨੀ ਸਪੀਡ ਆ ਇਹਦੀ। ਲਾਗੇ ਜਾ ਕੇ ਤੁਹਾਨੂੰ ਸਾਰਾ ਦਿਖਾਉਂਦੇ ਆ। ਇਸ ਦੀਵਾਰ ਦੇ ਬਿਲਕੁਲ ਬੈਕ ਸਾਈਡ ਤੇ ਪਹਾੜ ਆ, ਜਿਹਦੇ ਵਿੱਚੋਂ ਇਹ ਪਾਣੀ ਆ ਰਿਹਾ, ਕਿੰਨੀ ਸਪੀਡ ਦੇ ਵਿੱਚ ਆ ਤੁਸੀਂ ਦੇਖ ਲਓ। ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਜਿੱਦਾਂ ਟਿਊਬਵੈੱਲ ਚੱਲਦਾ ਹੁੰਦਾ, ਇੰਨਾ ਫਲੋ ਆ ਪਾਣੀ ਦਾ। ਤੇ ਇਹ ਪਾਣੀ ਪੂਰਾ ਤੱਤਾ ਆ, ਗਰਮ ਪਾਣੀ ਆ ਤੇ ਹੱਥ ਪੈ ਜਾਂਦਾ ਆ, ਲੇਕਿਨ ਅਸੀਂ ਬਹੁਤਾ ਟਾਈਮ ਹੱਥ ਨਹੀਂ ਰੱਖ ਸਕਦੇ ਇਹਦੇ ਵਿੱਚ। ਇਹ ਸ਼ੇਰ ਦਾ ਮੂੰਹ ਬਣਾਇਆ ਹੋਇਆ ਆ, ਜਿਹੜਾ ਉਸ ਸਮੇਂ ਰਾਜਾ ਸੀ, ਜਿਹੜਾ ਤੁਹਾਨੂੰ ਮੈਂ ਦੱਸਿਆ ਹਰੀ ਚੰਦ, ਜਿਹਦੇ ਦੁਆਰਾ ਇੱਥੇ ਨਿਰਮਾਣ ਹੋਇਆ ਸੀ ਇਸ ਮੰਦਿਰ ਦਾ ਤੇ ਇਸ ਤੱਤੇ ਪਾਣੀ ਦਾ। ਕਾਫੀ ਵਧੀਆ ਬਣਾਇਆ ਹੋਇਆ ਆ, ਬਹੁਤ ਦੁਨੀਆ ਆਉਂਦੀ ਆ। ਤੇ ਜਿਹੜਾ ਆਹ ਏਰੀਆ ਆ, ਤੇ ਇੱਕ ਤੁਸੀਂ ਆ ਬਾਹਰ ਦੇਖ ਸਕਦੇ ਆ, ਇਹ ਮਰਦਾਂ ਵਾਸਤੇ ਆ, ਇੱਥੇ ਸਾਰੇ ਬੰਦੇ ਨਹਾਉਂਦੇ ਆ ਤੇ ਜਨਾਨੀਆਂ ਵਾਸਤੇ ਬਿਲਕੁਲ ਬੈਕ ਸਾਈਡ ਤੇ ਆ। ਤੇ ਇੱਕ ਵਾਰ ਅਸੀਂ ਤੁਹਾਨੂੰ ਨਿਗਾਹ ਵੀ ਫਰਾਉਂਦੇ ਆ। ਆਹ ਹਿੱਸਾ ਆ। ਇਹ ਪਾਣੀ ਮੈਨੂੰ ਜ਼ਿਆਦਾ ਗਰਮ ਲੱਗਾ ਕਿਉਂਕਿ ਸਿੱਧਾ ਆ ਰਿਹਾ।
ਦੇਖ ਲਓ, ਸਾਡੇ ਪੰਜਾਬ ਤੋਂ ਸਿਰਫ 80 ਕਿਲੋਮੀਟਰ ਦੂਰ ਜਵਾਲਾ ਜੀ ਦੇ ਕੋਲ ਆਏ ਜਗ੍ਹਾ। ਤੁਸੀਂ ਵੀ ਜੇ ਮੱਥਾ ਟੇਕਣ ਆਉਂਦੇ ਆ ਜਵਾਲਾ ਜੀ ਤਾਂ ਇੱਥੋਂ ਜ਼ਰੂਰ ਹੋ ਕੇ ਜਾਇਓ, ਕਾਫੀ ਵਧੀਆ ਲੱਗੇਗਾ। ਤੇ ਬਾਕੀ ਇੱਥੇ ਨਹਾਉਣ ਦਾ ਜੋ ਆਨੰਦ ਆਏਗਾ ਉਹ ਤਾਂ ਅਸੀਂ ਬਿਆਨ ਨਹੀਂ ਕਰ ਸਕਦੇ। ਤੁਸੀਂ ਸੁਣ ਹੀ ਲਿਆ ਆ ਕਿ ਇੱਥੇ ਕਿੰਨਾ ਟੂਰਿਸਟ ਆਉਂਦਾ ਆ, ਫੋਰਨਰ ਆਉਂਦੇ ਆ, ਤੇ ਉਹਦਾ ਕਾਰਨ ਵੀ ਮੈਂ ਤੁਹਾਨੂੰ ਦੱਸ ਚੁੱਕਿਆ ਆ। ਤੇ ਹੁਣ ਅਸੀਂ ਤੁਹਾਨੂੰ ਇੱਕ ਵਾਰ ਮੰਦਿਰ ਦੇ ਦਰਸ਼ਨ ਕਰਵਾ ਦਈਏ ਘੁੰਮ ਕੇ। ਹੁਣ ਅਸੀਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਆਂ ਤੇ ਉੱਪਰ ਜਗ੍ਹਾ ਵੀ ਬਣੀ ਹੋਈ ਆ ਤੇ ਪਹਾੜ ਵੀ ਦਿਖਾਲਦੇ ਆ ਜਿੱਥੋਂ ਪਾਣੀ ਨਿਕਲ ਕੇ ਥੱਲੇ ਆਉਂਦਾ ਆ ਤੱਤਾ। ਇੱਧਰ ਨਜ਼ਰ ਮਾਰੋ, ਆਹ ਪਹਾੜ ਆ, ਇੱਥੋਂ ਪਾਣੀ ਵਿੱਚੋਂ ਵਿੱਚੋਂ ਰਿਸ ਕੇ ਥੱਲੇ ਤੱਕ ਆ ਰਿਹਾ ਆ। ਹੁਣ ਚੱਲਦੇ ਆ ਥੱਲੇ ਨੂੰ। ਇੱਥੋਂ ਤੁਸੀਂ ਇੱਕ ਵਾਰ ਮੰਦਿਰ ਦਾ ਆਲਾ ਦੁਆਲਾ ਦੇਖ ਸਕਦੇ ਆ। ਤੱਤੇ ਪਾਣੀ ਵਾਸਤੇ ਜਿਹੜਾ ਕਮਰਾ ਬਣਿਆ ਹੋਇਆ, ਉਹਦੀ ਛੱਤ ਦੇਖ ਲਓ, ਤੁਹਾਨੂੰ ਇਹ ਪੱਥਰ ਦੇਖ ਕੇ ਪਤਾ ਚੱਲ ਜਾਏਗਾ ਜਿਹੜੇ ਉਸ ਵੇਲੇ ਘੜ ਕੇ ਅਸੀਂ ਦੇਖਿਆ ਕਿਲੇ ਬਣਾਏ ਹੁੰਦੇ ਸੀ, ਸੇਮ ਪੱਥਰ ਆ। ਤੁਸੀਂ ਗੌਰ ਦੇ ਨਾਲ ਦੇਖੋਗੇ। ਲੇਕਿਨ ਥੋੜ੍ਹਾ ਜਿਹਾ ਇਹਦੀ ਰਿਪੇਅਰ ਕੀਤੀ ਹੋਈ ਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤਾਂ ਕਿ ਇਹ ਪੁਰਾਣੀਆਂ ਜਿਹੜੀਆਂ ਚੀਜ਼ਾਂ ਆ, ਇਮਾਰਤਾਂ ਆ, ਇਹ ਬਚੀਆਂ ਰਹਿਣ। ਸਤਿ ਸ਼੍ਰੀ ਅਕਾਲ ਭਾਜੀ। ਹੋਰ ਭਾਜੀ,
ਠੀਕ ਹੋ ਭਾਜੀ?
ਤੇ ਤੁਸੀਂ ਲਾਗੇ ਲੋਕਲ ਹੀ ਆ ਭਾਜੀ?
ਹਾਂ, ਲੋਕਲ ਹੀ ਸਮਝ ਲਓ, ਥੋੜੀ ਦੂਰ ਦੇ ਹੈਗੇ ਵੀ ਚਲੋ ਲੋਕਲ ਹੀ ਸਮਝ ਲਓ, ਸਾਪਰ ਦੇ।
ਠੀਕ ਆ, ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਭਾਜੀ ਅਸੀਂ ਤਾਂ ਪੰਜਾਬ ਤੋਂ ਆਏ ਆ ਇਸ ਜਗ੍ਹਾ ਤੇ।
ਅੱਛਾ, ਪੰਜਾਬ ਤੋਂ।
ਹਾਂਜੀ, ਤੇ ਸਾਨੂੰ ਪਤਾ ਲੱਗਾ ਸੀ ਇਸ ਜਗ੍ਹਾ ਦਾ ਕਿ ਲੋਕਾਂ ਦੀ ਬਹੁਤ ਮਾਨਤਾ ਆ ਤੇ ਦੁਨੀਆ ਦੂਰੋਂ ਦੂਰੋਂ ਆਉਂਦੀ ਆ ਤੇ ਮਤਲਬ ਟੂਰਿਸਟ ਬਹੁਤ ਆਉਂਦਾ ਆ ਬਾਹਰੋਂ, ਫੋਰਨਰ ਤੇ ਗੋਰੇ ਗੋਰੀਆਂ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ, ਫੋਰਨਰ ਆਉਂਦਾ ਇੱਥੇ ਬੜਾ ਗਰਮ। ਹਾਂਜੀ।
ਤੇ ਕੀ ਕਰਨਾ ਕਹਿੰਦੇ ਬਹੁਤ ਰਸ਼ ਹੁੰਦਾ ਉਹਨਾਂ ਦਾ।
ਇਹ ਆਂਦੇ ਐਕਚੁਅਲੀ ਗਰਮ ਪਾਣੀ ਦਾ ਚਸ਼ਮਾ ਹੈਗਾ ਨਾ ਸਾਡੇ ਇੱਥੇ।
ਠੀਕ ਹੈ।
ਹਾਂਜੀ ਹਾਂਜੀ, ਤੋਂ ਦੇਖਣ ਆਉਂਦੇ ਵੀ ਗਰਮ ਪਾਣੀ ਕਿੱਥੋਂ ਨਿਕਲਦਾ, ਕਿੱਥੋਂ ਨਹੀਂ ਨਿਕਲਦਾ। ਐਕਚੁਅਲੀ ਇੱਦਾਂ ਕੋਈ ਇਹ ਨਹੀਂ ਹੈ, ਪਿੱਛੋਂ ਵੀ ਤੁਸੀਂ ਪਤਾ ਕਰੋ ਕਿੱਥੇ ਆ ਰਿਹਾ। ਕਾਫੀ ਪੁਰਾਣਾ ਹੈ ਇਹ, ਬੋਲਦੇ ਪਾਂਡਵਾਂ ਦੇ ਟਾਈਮ ਦਾ ਹੈ।
ਠੀਕ ਹੈ।
ਉਹਨਾਂ ਨੇ ਬਣਾਇਆ ਤਾਂ ਬੰਦੇ ਆਉਂਦੇ ਦੂਰ ਦੂਰ ਦੇ ਦੇਖਣ ਨੂੰ।
ਤੇ ਇਹ ਪਹਾੜੀ ਦੇ ਵਿੱਚੋਂ ਹੀ ਆ ਰਿਹਾ ਨਾ ਪਾਣੀ ਨਾ ਜੀ?
ਹਾਂਜੀ, ਪਾਣੀ ਅਦ੍ਰਿਸ਼ਯ ਹੈ ਜੀ, ਪਾਣੀ ਇੱਥੋਂ ਹੀ ਨਿਕਲਦਾ, ਬਾਕੀ ਤੁਸੀਂ ਕੋਈ ਪਤਾ ਨਹੀਂ ਲਾ ਸਕਦੇ ਕਿੱਥੋਂ ਆ ਰਿਹਾ, ਕਿੱਥੋਂ ਨਹੀਂ ਆ ਰਿਹਾ।
ਪਾਣੀ ਦਾ ਅਸੀਂ ਦੇਖਿਆ ਫਲੋ ਬਹੁਤ ਆ ਜੀ ਜ਼ਿਆਦਾ, ਬਹੁਤ ਫਲੋ ਆ ਦੇਖੋ।
ਕੁਦਰਤੀ। ਬਸ ਹਾਂਜੀ, ਇੰਨਾ ਰਹਿੰਦਾ ਫੁੱਲ ਪ੍ਰੈਸ਼ਰ।
ਇੰਨਾ ਹੀ ਰਹਿੰਦਾ ਜਿਹੜਾ ਮਰਜ਼ੀ ਸੀਜ਼ਨ ਹੋਵੇ ਨਾ ਜੀ।
ਹਾਂਜੀ, ਜਿਹੜਾ ਮਰਜ਼ੀ ਸੀਜ਼ਨ ਹੋ ਜਾਏ।
ਰਾਤ ਦਿਨ ਸਦੀਆਂ ਤੋਂ ਜਿੱਦਾਂ ਹੀ ਪਾਣੀ।
ਇਹ ਵੀ ਪੁਰਾਣਾ, ਹਾਂਜੀ, ਬਹੁਤ ਪੁਰਾਣੀ ਸਰ ਚੀਜ਼ ਹੈ ਇਹ।
ਇੱਦਾਂ ਹੀ ਪਾਣੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਕਹਿੰਦੇ ਕਿ ਇਸ ਪਾਣੀ ਦੇ ਨਾਲ ਕਾਫੀ ਚਮਤਕਾਰ ਵੀ ਹੁੰਦੇ ਆ ਚਮੜੀ ਦੇ ਰਿਲੇਟਡ, ਅਸੀਂ ਸੁਣਿਆ।
ਹਾਂਜੀ, ਇਸ ਦਾ ਪਾਣੀ ਦਾ ਸਭ ਤੋਂ ਵੱਡਾ ਕਾਰਨ ਹੈ ਜੋ ਚਰਮ ਰੋਗ ਹੁੰਦੇ ਚਮੜੀ ਦਾ, ਉਹ ਠੀਕ ਹੋ ਜਾਂਦੇ।
ਠੀਕ ਹੈ।
ਜੇ ਤੁਹਾਨੂੰ ਦਦਰੀ ਮਾਤਾ ਮੂਤਾ ਨਿਕਲਦੀ, ਸਾਡੇ ਇੱਥੇ ਬੋਲਦੇ ਮਾਤਾ ਹੁੰਦੀ, ਜੈਸੇ ਪਿੱਤੀ ਪੂਰੇ ਸਰੀਰ 'ਚ ਫੋੜੇ ਫੁੰਸੀ, ਉਹ ਠੀਕ ਹੋ ਜਾਂਦੇ ਬੰਦੇ।
ਸਭ ਦੂਰ ਹੋ ਜਾਂਦੇ। ਕਹਿੰਦੇ ਚਮੜੀ ਤੇ ਜਿੰਨਾ ਵੀ ਪੁਰਾਣੇ ਤੋਂ ਪੁਰਾਣੇ ਨਿਸ਼ਾਨ ਆ ਸਭ ਕਹਿੰਦੇ ਗਾਇਬ ਹੋ ਜਾਂਦੇ, ਖਤਮ ਹੋ ਜਾਂਦੇ ਸਰੀਰ ਦੇ।
ਹਾਂਜੀ ਹਾਂਜੀ, ਖਤਮ ਹੋ ਜਾਂਦੇ। ਹਾਂਜੀ, ਜਿਸ ਬੰਦੇ ਨੂੰ ਚਰਮ ਰੋਗ ਹੈ ਚਮੜੀ ਦਾ, ਉਹ ਕੋਈ ਵੀ ਹੋਵੇ, ਸਭ ਸਭ
ਚਮੜੀ ਦਾ ਕੋਈ ਵੀ ਰੋਗ ਹੋਵੇ ਤੇ ਉਹ ਇੱਥੇ ਆ ਕੇ ਜੇ ਨਹਾਊਗਾ ਤੇ ਉਹਦਾ ਸਭ ਇਹ ਦੂਰ ਹੋ ਜਾਏਗਾ ਜੀ।
ਸਭ ਦੂਰ ਹੋ ਜਾਏਗਾ ਜੀ। ਬਾਕੀ ਸ਼ਿਵ ਜੀ ਮਹਾਰਾਜ ਦੀ ਮਿਹਰ ਹੈਗੀ।
ਠੀਕ ਹੈ, ਸਹੀ ਗੱਲ ਹੈ ਜੀ ਤੁਹਾਡੀ, ਇਹ ਵੀ ਚੀਜ਼ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਸਾਨੂੰ ਹੋਰ ਪਤਾ ਲੱਗਾ ਸੀਗਾ ਜੀ, ਕਹਿੰਦੇ ਕਿ ਜਿਹੜੇ ਗੋਰੇ ਗੋਰੀਆਂ ਆਉਂਦੇ ਆ ਤੇ ਕਹਿੰਦੇ ਉਹਨਾਂ ਦਾ ਮੰਨਣਾ ਆ ਕਿ ਇੱਥੇ ਨਹਾਉਣ ਦੇ ਨਾਲ ਜਿਹੜੀ ਸੁੰਦਰਤਾ ਵੱਧਦੀ ਆ ਚਮੜੀ ਦੀ,
ਹਾਂਜੀ, ਵਧੀਆ ਹੈ, ਤਾਂ ਹੀ ਆਉਂਦੇ ਉਹ ਇੱਥੇ। ਹਾਂਜੀ ਹਾਂਜੀ,
ਤਾਂ ਹੀ ਆਉਂਦੇ ਜੀ। ਕਹਿੰਦੇ ਇਸ ਕਰਕੇ ਕਹਿੰਦੇ ਰਸ਼ ਬਹੁਤ ਹੁੰਦਾ ਉਹਨਾਂ ਦਾ।
ਬੜਾ ਰਸ ਹੁੰਦਾ। ਹਾਂਜੀ, ਤੁਹਾਨੂੰ ਪਤਾ ਗਰਮ ਪਾਣੀ ਦਾ ਚਸ਼ਮਾ ਹੈ, ਇੱਕ ਤਾਂ ਹੈ ਹੀ ਨਹੀਂ ਇੱਥੇ ਕਿਤੇ, ਇਹੀ ਹੈ। ਤਾਂ ਇਸ ਤਰ੍ਹਾਂ ਆਪ ਹੀ ਉਹ ਵੀ ਜ਼ਿਆਦਾ ਤੋਂ ਜ਼ਿਆਦਾ ਬੰਦੇ ਆਉਂਦੇ ਇੱਥੇ, ਬਾਕੀ ਲੋਕਲ ਬੰਦੇ ਤਾਂ ਆਉਂਦੇ ਜਾਂਦੇ ਰਹਿੰਦੇ।
ਨਾਲ ਜਾਂਦੇ ਆ ਜੀ।
ਹਾਂਜੀ, ਸਾਡੇ ਹੱਟੀ ਦਾ ਜਾਂਦੇ ਦੂਏ ਤੀਏ ਦਿਨ ਨਹਾਉਣ। ਹਾਂਜੀ ਹਾਂਜੀ,
ਵੈਸੇ ਤੁਸੀਂ ਕਿੰਨਾ ਕੁ ਰਸ਼ ਦੇਖਿਆ ਇੱਥੇ ਜੀ ਫੋਰਨ ਦਾ?
ਰਸ ਫੋਰਨ ਦਾ ਰਸ ਹੁੰਦਾ, ਜਦ ਆਉਂਦੇ ਤਾਂ 15 20 25 ਬੰਦੇ ਹੁੰਦੇ, ਜਿਵੇਂ ਹੁਣ ਗਾਂਹ ਗਰਮੀ ਸੀਜ਼ਨ ਚੱਲਣਾ ਤਾਂ ਬੜੇ ਬੰਦੇ ਹੁੰਦੇ।
ਬਹੁਤ ਹੁੰਦੇ ਆ ਜੀ।
ਹਾਂ, ਫੁੱਲ ਹੁੰਦੇ ਇੱਥੇ ਵੀ, ਜਗ ਜਗਰਾਤੇ ਹੁੰਦੇ ਮੰਦਰ ਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਚਲੋ ਠੀਕ ਹੈ ਭਾਜੀ, ਠੀਕ ਹੈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੇ ਤੁਸੀਂ ਵੀ ਦੱਸੋ ਜੀ ਜੋ ਤੁਹਾਨੂੰ ਪਤਾ ਆ।
ਬਸ ਜੀ, ਜਿਹੜਾ ਤੁਸੀਂ ਉਹਨਾਂ ਦੇ ਕੋਲ ਸੁਣਿਆ ਉਹਨਾਂ ਕੀ ਸਾਨੂੰ ਪਤਾ ਹੈ।
ਅੱਛਾ ਜੀ,
ਬਾਕੀ ਉਹ ਇਹ ਸਾਡੇ ਹਿਮਾਚਲ 'ਚ ਦੋ ਹੀ ਜਗ੍ਹਾ, ਹਿਮਾਚਲ ਨਹੀਂ, ਆਲ ਓਵਰ ਇੰਡੀਆ 'ਚ ਦੋ ਹੀ ਜਗ੍ਹਾ ਗਰਮ ਪਾਣੀ ਮਿਲੂਗਾ ਤੁਹਾਨੂੰ, ਇੱਕ ਇਹ, ਇੱਕ ਸਾਡਾ ਮਣੀਕਰਨ।
ਠੀਕ ਹੈ ਜੀ।
ਹਾਂਜੀ, ਇਹ ਦੋਨੋਂ ਜਗ੍ਹਾ 'ਚ ਸਾਕਸ਼ਾਤ ਯਾਨੀ ਤੁਹਾਨੂੰ ਪਤਾ ਲੱਗ ਜਾਣਾ ਕਿ ਇੱਥੇ ਪਾਂਡਵ ਆਏ ਸੀ ਅਗਿਆਤਵਾਸ ਦੇ ਦੌਰਾਨ। ਜਿੱਦਾਂ ਤੁਸੀਂ ਸਾਡੇ ਕਾਂਗਲੇ ਮੰਦਿਰ ਚਲ ਜਾਓ, ਜਵਾਲਾ ਮੰਦਿਰ ਚਲ ਜਾਓ, ਉਹ ਤੁਹਾਨੂੰ ਕਈ ਲੋਕੇਸ਼ਨਾਂ ਮਿਲਣੀਆਂ ਕਿ ਇੱਥੇ ਪਾਂਡਵ ਆਏ ਸੀ। ਸਭ ਇਹ ਉਹਨਾਂ ਦੇ ਟਾਈਮ ਦੀਆਂ ਚੀਜ਼ਾਂ ਬਣੀਆਂ ਨੇ, ਲੋਕਾਂ ਦੀ ਇੱਥੇ ਆਸਥਾ ਤੇ ਆਪਾਂ ਆਉਂਦੇ ਨੇ ਜੀ।
ਹਾਂ ਬਿਲਕੁਲ। ਤੇ ਚਮੜੀ ਦੇ ਰਿਲੇਟਡ ਵੀ ਸਾਨੂੰ ਦੱਸੋ।
ਜੀ ਇੱਥੇ ਤੁਸੀਂ ਤੁਹਾਨੂੰ ਪਹਿਲੇ ਇੱਥੇ ਦਰਸ਼ਨ ਕਰਕੇ ਇੱਥੋਂ ਕੋਈ ਮੰਨਤ ਮੰਗਣੀ, ਜਿੱਦਾਂ ਮੰਨਤ ਮੰਗੀ ਤੁਸੀਂ ਤਿੰਨ ਚਾਰ ਵਾਰੀ ਆਓ ਤਾਂ ਚਮੜੀ ਦੇ ਰੋਗ ਦਾ ਬਹੁਤ ਫਰਕ ਪੈਂਦਾ।
ਅੱਛਾ, ਕੋਈ ਵੀ ਹੋਵੇ ਨਾ ਜੀ ਸਕਿਨ ਦੀ, ਮਤਲਬ ਨਿਸ਼ਾਨ, ਪੁਰਾਣੇ ਪੁਰਾਣੇ ਨਿਸ਼ਾਨ ਕਹਿੰਦੇ ਸਭ ਦੂਰ ਹੋ ਜਾਂਦੇ।
ਹਾਂਜੀ, ਬਹੁਤ। ਹਾਂਜੀ, ਕੋਈ ਵੀ ਸਕਿਨ ਪ੍ਰੋਬਲਮ ਹੈ। ਹਾਂਜੀ ਹਾਂਜੀ ਹਾਂਜੀ, ਭਗਵਾਨ ਦੇ ਥੋੜ੍ਹਾ ਦਰਸ਼ਨ ਕਰਕੇ ਜਾਓ, ਭੋਲੇਨਾਥ ਦੇ ਥੋੜ੍ਹਾ ਆਸ਼ੀਰਵਾਦ ਲੈ, ਤੁਹਾਡੀ ਮੰਨਤ ਪੂਰੀ ਹੋ ਜਾਏਗੀ, ਪ੍ਰਸ਼ਾਦ ਚੜਾਓ ਤੇ ਠੀਕ ਹੋ ਜਾਏਗਾ।
ਤੇ ਇੱਕ ਜਿਹੜੀ ਅਸੀਂ ਗੱਲ ਕੀਤੀ ਸੀ ਉਹਨਾਂ ਨਾਲ ਸੁੰਦਰਤਾ ਸਾਨੂੰ ਪਤਾ ਲੱਗਿਆ ਕਿਸੇ ਤੋਂ, ਕਹਿੰਦੇ ਗੋਰੇ ਤਾਂ ਆਉਂਦੇ ਆ ਆਪਣੀ ਸੁੰਦਰਤਾ ਵਾਸਤੇ ਇੱਥੇ ਕਿ ਅਸੀਂ ਪਾਣੀ ਦੇ ਨਾਲ ਸਾਡਾ ਨਿਖਾਰ ਆਊਗਾ ਚਮੜੀ ਦਾ।
ਹਾਂਜੀ, ਉਹ ਹਾਂਜੀ, ਉਹ ਤਾਂ ਬਾਕੀ ਆਪਣੀ ਆਪਣੀ ਆਸਥਾ, ਭਗਵਾਨ 'ਚ ਤੁਸੀਂ ਆਸਥਾ ਰੱਖੋ ਤਾਂ ਤੁਹਾਨੂੰ ਇੱਥੇ ਸਭ ਕੁਝ ਮਿਲ, ਉਹਨਾਂ ਨੂੰ ਲੱਗਦਾ ਉਹਨਾਂ ਦੀ ਆਸਥਾ, ਤੇ ਬਾਕੀ ਹਾਂ ਇਸ ਚੀਜ਼ ਦਾ ਫਰਕ ਪੈਂਦਾ।
ਹੁਣ ਅਸੀਂ ਵੀਡੀਓ ਦੀ ਇੱਥੇ ਲੱਗੇ ਆ ਸਮਾਪਤੀ ਕਰਨ।
ਕਿਉਂਕਿ ਇਸ ਵੇਲੇ ਸ਼ਾਮ ਦੇ 6 ਵੱਜ ਗਏ ਆ, ਅਸੀਂ ਵਾਪਸ ਹੁਸ਼ਿਆਰਪੁਰ ਪਹੁੰਚਣਾ ਆ। ਹੁਸ਼ਿਆਰਪੁਰ ਇੱਥੋਂ 80 ਕਿਲੋਮੀਟਰ ਦੂਰ ਆ। ਹੁਣ ਅਸੀਂ ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਆ ਕਿ ਇਸ ਵੀਡੀਓ ਨੂੰ ਤੁਸੀਂ ਹਰ ਵਾਰ ਦੀ ਤਰ੍ਹਾਂ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਕਿ ਸਾਨੂੰ ਉਸ ਰਾਹੀਂ ਪਤਾ ਲੱਗਦਾ ਰਹਿੰਦਾ ਹੈ ਕਿ ਸਾਡੀ ਤੁਸੀਂ ਕਿੰਨੀ ਸਪੋਰਟ ਕਰ ਰਹੇ ਆ। ਤੇ ਬਾਕੀ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਮੈਂ ਅੱਜ ਤੁਹਾਨੂੰ ਸਾਰੇ ਭਰਾ ਭੈਣਾਂ ਨੂੰ ਇੱਕ ਬਹੁਤ ਵੱਡੀ ਬੇਨਤੀ ਕਰਨੀ ਚਾਹੁੰਦਾ ਆ, ਉਹ ਇਹ ਆ ਕਿ ਅਸੀਂ ਦੇਖਿਆ ਕਿ ਕਈ ਭਰਾ ਭੈਣ ਕਮੈਂਟ ਕਰਦੇ ਆ, ਕਿਉਂਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਆ ਲੁਕੀਆਂ ਜਗ੍ਹਾ ਦਿਖਾਲਣ ਦੀ, ਜਿਨ੍ਹਾਂ ਵਿੱਚ ਕਈ ਜਗ੍ਹਾ ਰਹੱਸਮਈ ਹੁੰਦੀਆਂ ਆ, ਕਿਉਂਕਿ ਲੋਕਾਂ ਦੀ ਸਦੀਆਂ ਤੋਂ ਚੱਲਦੀ ਆ ਰਹੀ ਮਿੱਥਿਆ ਤਾਂ ਅਸੀਂ ਤੁਹਾਡੇ ਅੱਗੇ ਲੈ ਕੇ ਆਈਦਾ ਆ ਤੇ ਲੋਕਾਂ ਦੀ ਇੱਕ ਸ਼ਰਧਾ ਆ। ਸਾਡਾ ਫਰਜ਼ ਬਣਦਾ ਜੋ ਇੱਕ ਜਿੱਦਾਂ ਅਸੀਂ ਤੁਹਾਨੂੰ ਵੀਡੀਓ ਦਿਖਾਲਦੇ ਆ ਕਿ ਹਰ ਚੀਜ਼ ਤੁਹਾਡੇ ਅੱਗੇ ਲੈ ਕੇ ਆਈਏ, ਉਹਦੇ ਮੁਤਾਬਕ ਅਸੀਂ ਹਰ ਚੀਜ਼ ਦਿਖਾਈਦੀ ਆ ਤੇ ਤੁਸੀਂ ਹੁਣ ਸਮਝ ਸਕਦੇ ਆ। ਚਲੋ ਹੁਣ ਚੱਲਦੇ ਆ, ਹਨੇਰਾ ਹੋਣ ਵਾਲਾ ਆ। ਧੰਨਵਾਦ।